ਨਹੀਂ ਲੈਂਦੇ, ਲੱਖ ਰੁਪਈਆ ਲਵਾਂਗੇ।
ਲੈ 1 ਰੁਪਿਆ ਤੈਨੂੰ ਘੱਟ ਨਹੀਂ ਦਿੰਦੇ, 90,000 ਦਿੰਦੇ ਆ, ਚੱਕ ਰੁਪਈਏ।
ਨਹੀਂ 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 ਨਹੀਂ,
ਬਾਈ ਛੱਡ ਦੇ
ਹਾਂ, ਮੈਂ
ਬਸ ਛੱਡ।
ਬਸ ਬਾਈ, ਬਹੁਤ ਚੱਲ ਆ ਜਾ ਹੁਣ, ਛੱਡ ਦੇ।
ਵੀ ਸਿਰੇ ਲਾ ਕੇ ਗਿਆ ਕਹਾਣੀ। ਜੇ ਇਹ ਨਹੀਂ ਲਊ ਮੈਂ ਖੜਾ, ਮੈਂ ਲਊ ਜੱਟ ਮੈਦਾਨ ਛੱਡ ਕੇ ਨਹੀਂ ਭੱਜਦੇ। ਹਾਂ, ਆ ਚੱਲੀਏ ਹੁਣ।
ਉਹਦੇ ਨਾਲ ਗੱਲ ਕਰ ਬੁੜੇ ਨਾਲ।
ਬੁੜਾ ਜੰਮੇ ਨਹੀਂ ਦਿੰਦਾ ਫਿਰ। ਆਹੋ, ਮੈਨੂੰ ਪਤਾ ਹੈ। ਆਹੋ, ਨਹੀਂ ਦਿੰਦਾ।
ਪਰ ਰੌਲਾ ਦਾ
ਸੌਦੇ ਜੰਮੀ ਅੜੀ ਵੀ ਨਹੀਂ ਚਾਹੀਦੀ। ਮੈਂ ਤਾਂ ਬੁੜੇ ਕਰਕੇ ਦੇ ਗਿਆ ਵਿਚਾਰੇ ਕਨੀ, ਮੈਂ ਤਾਂ ਬੁੜੇ ਦੀ ਮਦਦ ਕਰਦਾ ਵਿਚਾਰੇ ਦੀ
ਨਾ ਛੋਟੀ ਛੋਟੀ ਮੋਲਾ ਮਾਰ।
ਲੋ ਬਈ ਆ ਭੇਡਾਂ ਦਾ ਸੌਦਾ ਹੋਈ ਜਾਂਦਾ।
ਵੀ 2 ਰੁਪਏ ਉਹਨੂੰ ਗਰੀਬ ਨੂੰ ਬਣਨਾ ਆਇਆ ਹੁਣ।
ਆ ਇੱਧਰ ਗੱਲ ਸੁਣ ਮੇਰੀ, ਆ ਬੱਕਰਾ ਖੜਾ, ਬੱਕਰੇ ਦੋ ਖੜੇ ਆ ਸਾਰੇ ਗੱਲ।
ਤੇ ਉਹ ਤਾਂ ਹੁਣ ਜਿਵੇਂ ਤੁਸੀਂ ਕਰਿਆ ਸਾਰਾ ਕੁਝ ਕਰਿਆ ਹੋਊ ਵਿੱਚ।
ਨਹੀਂ ਨਹੀਂ, ਵਿੱਚ ਬੁੱਚ
ਕੱਲੇ ਭੇਡਾਂ ਦਾ
ਕੱਲੀਆਂ ਭੇਡਾਂ ਦਾ ਕਿੰਨੀਆਂ ਨੇ?
11 11।
11 ਨੇ। ਲੈ ਲੈ ਕਹਿੰਦੇ 11
11 ਭੇਡਾਂ।
ਇੱਕ ਲੈ ਲਾ ਯਾਰ, ਬੱਚਾ ਇਹਦਾ ਚਾਹ ਬਣਾ ਲੈ ਇੱਕ ਛਤਰਾ ਤਾਂ ਤੇ ਬਾਅਦ ਖੜਾ
11 ਭੇਡਾਂ, 12ਵਾਂ 75, 12ਵਾਂ 12ਵਾਂ ਨੇ ਦਾ
ਇਹ ਬੱਚਾ ਪੱਕੇ ਦਾ ਹੋਰ ਯਾਰ ਹੀ ਨਾ ਗਿਆ ਸਾਰੇ ਯਾਰ।
ਅੜੀ ਕਰੀ ਜਾਂਦਾ ਕੌਣ ਅਸੀਂ ਤਾਂ ਤੇਰੀ ਲਿਹਾਜ਼ ਕਰਕੇ ਸੌਦਾ ਲਿਆ
ਯਾਰ ਲਹੂ ਮਾਰਿਆ ਜੂ, ਉਹਨੇ ਕੱਟਣ ਦੇ ਹਿਸਾਬ ਚ ਲੈਣੀਆਂ ਨੇ ਬਿੱਲੇ ਨੇ।
ਆਪਣੇ ਪਿੰਡ ਦਾ ਬੰਦਾ ਯਾਰ ਵੀ ਮਾਣ ਕਰਕੇ ਚੱਲ ਕੇ ਸੌਦਾ ਲੈ
ਓਏ ਉਰੇ ਆ ਜਾਓ ਨੇੜੇ, ਓ ਨੇੜੇ ਆ ਜਾਓ,
ਓਏ ਉਰੀ ਆ ਜਾ ਯਾਰ, ਉਧਰ ਕਾਹਨੂੰ
ਉਰੇ ਆ ਜਾ ਛਾਵੇਂ, ਓਏ ਉਰੇ ਆ ਜਾ ਬਾਬੇ, ਉਰੇ ਆ ਜਾ।
ਬੰਦਾ ਦਲਾਲ ਆ, ਸਿਆਣਾ ਬੰਦਾ।
ਲੈ ਬਸ ਹੁਣ ਤੂੰ ਭੱਜਣਾ ਨਾ, ਵੇਚਤੀਆਂ ਤੇਰੀਆਂ 90,000
ਲੈ ਸਾਈਡ ਤੇ ਹੋ ਜੀ ਬਾਬਾ ਮਾੜਾ ਜਿਹਾ।
ਲੈ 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 ਲੈ।
ਦੀਆਂ।
ਨਹੀਂ ਬਾਈ, ਮੈਂ
ਉਹ ਵਿੱਚ ਛੋਟੇ ਨਗ ਵੀ ਖੜੇ ਨੇ ਯਾਰ, ਛੋਟੇ
ਵਿੱਚ ਛੋਟੇ ਨੇ।
ਕਹੀਂ ਤਾਂ ਘਟ,
ਵੀ ਨੇ, ਉਹ ਵੀ ਮੁੱਲ ਚ ਪਈ ਜਾਂਦੇ ਨੇ।
ਕਹੀਂ ਤਾਂ ਘਟਿਆ ਯਾਰ ਜੇ ਛੋਟੇ ਆ ਤਾਂ ਵਿੱਚ।
ਮੈਂ ਇੱਕ ਪੈਸਾ ਵੀ ਨਹੀਂ ਘੱਟ ਲੈਂਦਾ, ਲੈਣੀ ਆ ਲੈ ਲਓ ਤੇ ਨਹੀਂ ਹੋਰ ਭਾਲ ਲਓ।
ਜਦ ਦੀ ਵੀ ਚੀਜ਼ ਆਪਣਾ ਖੜਨਾ
ਹੋਰ ਇੰਨਾ ਮੇਲਾ ਪਿਆ ਉਧਰ ਹੋਰ
ਮੈਂ ਕਹਿੰਦਾ ਮੇਲਾ ਲਾ
ਤੇ ਵਾਲੀ ਵੀ ਨਾ ਮੰਨਣੀ।
ਆ ਜਾ
ਲੈ ਰੋਜ਼ ਚੱਕਾਂ ਦਾ ਹੈ।
ਉਹ ਚੱਕਰ
ਮੇਲਾ ਲਾ ਦਈਏ ਓਏ, ਮੇਲਾ ਲਾ ਦਈਏ।
ਮੈਨੂੰ ਪਤਾ ਹੈ।
ਉਹ ਨਹੀਂ ਬਸ ਬਾਈ, ਇਹਨਾਂ ਦਾ ਬਹੁਤ ਹੈ ਹੁਣ।
ਬਾਬਾ ਮੂੰਹ ਕਰ ਇਧਰ, ਆਪਾਂ ਮੇਲਾ ਲਾਈਏ, ਭੈਣ ਚੋਦਾ ਕਲਾ ਤਾਂ ਵਿਕੇ
ਮਾੜਾ ਪਿੱਛੇ ਨੂੰ ਹੋ ਜਾ ਕਰ, ਬਾਹਲਾ ਨਾ
ਓਏ ਇਹ ਤਾਂ ਤੈਨੂੰ ਕੁਛ ਨਹੀਂ ਲੈਂਦੇ, ਉਹ ਆ ਤਾਂ ਵਿਚਾਰੇ ਕੁਛ ਨਹੀਂ ਲੈਂਦੇ ਤੇਰੇ ਤੋਂ।
ਨਾ ਵਿਕੇ, ਆਪਾਂ ਮੇਲਾ ਲਾਈਏ, ਭੰਗੜਾ ਪਾਈਏ। ਉਹ ਤਾਂ ਹੋ ਜਾ ਡਰਨਾ, ਮੇਲਾ ਲਾਈਏ।
ਮਾਲ ਵੇਚੀ ਨਾ ਵੇਚੀ ਉਹ ਤਾਂ ਤੇਰੀ ਖੁਸ਼ੀ
ਹਾਂ।
ਆ ਬਾਬਾ ਉਰੇ ਆ ਜਾਓ, ਛਾਵੇਂ ਆ ਜਾ, ਛਾਵੇਂ ਆ ਜਾ, ਛਾਵੇਂ।
ਰਹਿ ਗਈ, ਇਹ ਤਾਂ ਨਹੀਂ ਵਿਚਾਰੇ ਕੁਛ ਲੈਂਦੇ ਤੇਰੇ ਤੋਂ।
ਸਾਈਕਲ ਖੜਿਆ
ਓਏ ਓਏ ਬੁੜਾ ਬੰਦਾ ਯਾਰ, ਇਹਨੂੰ ਵਿਚਾਰੇ ਨੂੰ ਵਿਚਾਰੇ।
ਹੱਥ ਮਾਰਤੀ ਦਾ ਕਿ ਮੰਨਣ।
ਇੱਧਰ ਝਾਕ ਬਾਬਾ।
ਲੈ ਮੇਰੀ ਸੁਣ ਗੱਲ, ਮੈਂ ਤਾਂ ਦਲਾਲ ਆ।
ਇੱਕ ਪੈਸਾ ਵੀ ਨਹੀਂ ਘੱਟ ਲੈਂਦਾ ਯਾਰ, ਜੇ ਨਹੀਂ ਪਾਸੇ ਹੋ ਜਾਓ। ਇੱਕ ਪੈਸਾ ਵੀ ਘੱਟ ਨਹੀਂ ਲੈਂਦਾ, ਬੜੀ ਗੱਲ ਕੀ।
ਗੱਲ ਤਾਂ ਸੁਣ ਲੈ, ਕੋਈ ਨਹੀਂ ਗੱਲ ਸੁਣ ਲਾ, ਸੁਣ ਲਾ, ਸੁਣ ਲਾ, ਕੋਈ ਨਹੀਂ, ਗੱਲ ਤਾਂ ਸੁਣ ਲਾ।
ਗੱਲ ਕਾਹਦੀ ਸੁਣਨੀ ਹੈ ਤਾਂ ਮੈਨੂੰ ਸੁਣੀ ਜਾਂਦੀ ਹੈ।
ਫਿਰ ਕੀ ਪਤਾ ਤੂੰ ਇੱਥੇ ਹੀ ਖੜਾ ਰਹੇ, ਬੰਨਿਆ ਦਾ ਮਾਲ ਲੈ ਜਾਏਗਾ, ਗੱਲ ਕੁਛ ਨਹੀਂ, 2 ਰੁਪਏ
ਓਏ ਖੜਾ ਰਹੇ ਮੈਂ ਉੱਚੇ ਚੜੀਆਂ ਖੜੀਆਂ
ਗੱਡੀ ਦੇ ਵਿੱਚ ਖੜ ਗਏ, ਐਵੇਂ
ਮੈਂ
ਲੈ ਜਾਂਗਾ।
ਤੱਕ ਲੈ ਲਾਂਗੇ।
ਤੈਨੂੰ ਮਰਵਾਉਂਦਾ ਨਹੀਂ, ਮੈਂ ਤੈਨੂੰ ਬਚਾਉਣ ਵਾਲਾ।
ਉਹ ਠੀਕ ਆ, ਮੰਨ ਜਾ ਕਹਿਣਾ, ਮੰਨ ਜਾ, ਵਧੀਆ ਵਿਕੀ ਜਾਂਦੀਆਂ ਤੇਰੀਆਂ,
ਕੋਈ ਨਹੀਂ ਯਾਰ।
ਕਹਿਣਾ ਮੰਨ ਜਾ ਤੂੰ।
2 ਉੱਤੇ 90 ਦੀਆਂ ਦਿੰਨੇ, 3 ਉੱਤੇ 90 ਦੀਆਂ, 4 ਉੱਤੇ 90 ਦੀਆਂ, 5 ਉੱਤੇ 90 ਦੀਆਂ ਦਿੰਨੇ।
ਉਹ ਬਸ ਬਾਬਾ
ਲੈ ਦੇ।
ਖੜਾ ਰਹਿ, ਖੜਾ ਰਹਿ ਹੁਣ, ਖੜਾ ਰਹਿ, ਵੇਚ ਲੈਣਾ ਹੁਣ।
ਹਾਂ, ਖੜਾ ਰਹਿ ਹੁਣ, ਬਾਜ ਮਾਰਨੀ ਮੈਨੂੰ ਹੁਣ ਜਾ ਕਬੂਤਰੀਏ ਕਹਿੰਦਾ ਬਾਜਾਂ ਮਾਰ ਬੁਲਾਉਂਦਾ।
ਕੀ ਹੋ ਗਿਆ ਯਾਰ, ਕੀ ਚੱਕਰ ਪੈ ਗਿਆ?
ਬਾਬਾ ਜੀ ਮੰਨੇ ਨਹੀਂ ਰਿਹਾ, ਘੰਟਾ ਹੋ ਗਿਆ ਮੇਲਾ ਵੀ ਲਾਤਾ, ਕੋਈ ਅੜੀਆਂ ਕਰੀ ਬੈਠਾ ਵਿਚਾਰਾ ਬੁੜਾ ਬੰਦਾ।
ਉਹ ਮੰਨਿਆ ਹੁਣ ਤਾਂ ਸੌਦਾ ਹੋਇਆ ਪਿਆ, ਹੁਣ ਅੜੀਆਂ ਕਰੀ ਜਾਂਦਾ ਇਹ ਤਾਂ ਹੁਣ।
ਬਿੱਲੇ ਨੂੰ ਦਵਾਉਣਾ। 70 ਤੋਂ ਚੱਲ ਕੇ 60 ਤੋਂ ਕਿੱਥੇ ਵਾਗੇ, 80 ਤੇ ਵਾਗੇ।
ਸਗੋਂ ਜਦ ਦਾ ਰੋਲਾ ਤੇ ਗੱਲ
11 ਨਾਗਾ।
ਕਿੰਨੇ ਦੀਆਂ ਕਹੀਆਂ?
ਇਹਨਾਂ ਨੂੰ ਲੱਖ
ਮੈਂ 1,10,000 ਮੰਗਦਾ ਹਾਂ ਤੇ ਹੁਣ ਮੈਂ ਕਿਹਾ ਵੀ ਲੱਖ ਤੋਂ ਘੱਟ ਨਹੀਂ ਦਿੰਦਾ ਗਾ।
ਕਿੰਨੇ ਨਾਗਾ?
10 ਭੇਡਾਂ ਨੇ ਜੀ, ਇੱਕ ਬੱਚਾ ਹੈ ਹਨਾ?
ਨਾ ਨਾ, 6 ਭੇਡਾਂ ਨੇ, ਇੱਕ ਛੱਤਰ ਹੈ, ਚਾਰ ਬੱਚੇ ਨੇ।
ਚਾਰ ਬੱਚੇ ਨੇ, 11 ਨਗ ਨੇ।
ਉਹ ਬਾਈ 5 ਦਾ ਫਰਕ ਆ ਹੁਣ ਇਹਨਾਂ ਦਾ।
ਉਹ ਬਿੱਲਾ ਨਹੀਂ ਮੰਨਦਾ ਜੀ, ਮੈਂ ਤਾਂ ਉਹਦੇ ਬਿਨਾਂ ਪੁੱਛੇ ਰੇਸਾਂ ਚੱਕਦੀਆਂ।
ਬਿਨਾਂ ਪੁੱਛੇ ਹੀ ਪਾਤੇ ਬਾਈ।
ਅੱਜ ਤਾਂ ਡਾਕਟਰ ਸਾਹਿਬ 70,000 ਲਾ ਕੇ ਪਾਸੇ ਹੋ ਗਏ।
ਪੰਜਾ ਹੁਣ ਤਾਂ।
ਬਾਕੀ ਇੰਨਾ ਨਹੀਂ ਕਰਿਆ ਜੋ ਕਰਿਆ।
ਮੈਂ ਤਾਂ 70 ਹੀ ਲਾਇਆ ਸੀਗਾ ਬਾਈ, ਰਾਜੂ ਨੇ ਵਧਾਤਾ, ਚੱਲ ਮੈਂ ਕਿਹਾ ਕਰਤਾ।
ਮੈਂ ਤਾਂ ਇਹ ਵੀ ਸੌਦਾ ਕਰਨਾ ਇਸ ਦਾ ਦਵਾ ਦਾ ਵੀ ਅਗਲੇ ਦਾ ਬਾਹਰ ਲਾ ਰਿਹਾ ਜੀ ਵੇਖਣ।
ਫਿਰ ਹੁਣ ਕਿਉਂ ਭੱਜਦੇ ਯਾਰ?
ਅਸੀਂ ਤਾਂ ਹੁਣ ਭੱਜੇ ਨਹੀਂ ਬਾਈ, ਮੁੱਲ ਵੀ ਬਹੁਤ ਲਾਤਾ ਹੁਣ।
ਬਾਬੇ, ਬਾਬਾ ਦੇ ਦੇ।
ਬਾਈ ਅੜੀ ਕਰੀ ਜਾਂਦਾ।
ਅੜੀ ਨਾ ਕਰ।
ਚਾਰ ਆ ਲੈਣੇ ਵੀ ਵਿੱਚ ਇੱਕ ਨਿੱਕਾ ਜਿਹਾ ਬੈਠਾ ਵਿੱਚ।
ਜਮੀ ਨਾਲ ਉਹ ਮਾਰਿਆ ਜਾਊ।
ਚਾਰ ਖੜਿਆਂ ਚੱਕ ਕੇ
ਤੂੰ ਐ ਕਰੀ, 15 ਦਾ ਸਾਡੇ ਤੋਂ ਵਾਪਸ ਲਾ ਲਈ ਤੂੰ। ਇਹ ਕਹਿੰਦਾ 30 ਦਾ ਹੈ, ਮੈਂ ਕਿਹਾ ਤੂੰ 15 ਦਾ ਵਾਪਸ ਲਾ ਲਈ, ਸਾਡੇ ਨਾਲ ਸੌਦਾ ਕਰ ਲੈ।
ਆਹ ਐ ਕਰ ਲੈ, 15 ਦਾ ਲਾ ਲਈ 70।
ਤੁਸੀਂ ਫਿਰ ਮੈਨੂੰ ਨੇੜੇ ਵੀ ਨਹੀਂ ਆਉਣ ਦੇਣਾ।
ਨਹੀਂ ਨਹੀਂ ਨਹੀਂ, ਤੇਰਾ ਵੀਡੀਓ ਚੱਲੀ ਜਾਂਦੀ ਹੈ।
ਹੁਣ ਕਿਉਂ ਨਹੀਂ ਦਿੰਦਾ?
15 ਰੱਖ
ਹੁਣ 5 90 ਤੇ 5 ਦਾ ਦੇ ਦੇ।
ਜਾਂ 15 ਦਾ ਲਾ ਲਈ, ਪ੍ਰਮਾਤਮਾ ਦੀ ਸਹੁੰ ਲਾ।
5 ਘੱਟ ਲੱਖ ਦੇ ਦੇ।
ਉਹ ਬਾਈ ਹੁਣ ਤਾਂ
ਹੁਣ ਤਾਂ ਮੂੰਹ ਮੰਗਿਆ ਹੀ ਆ ਗਿਆ।
ਸਾਰੀ ਤਾਂ ਇਹਨੇ ਸਾਰੀ ਉਮਰ ਕੱਢਤੀ ਮਾਲ ਵੇਚਣ ਚ।
ਗਰੀਬ ਦੀ ਰੋਟੀ।
ਕੀ ਹੋ ਗਿਆ ਯਾਰ ਫਿਰ ਮੈਂ
ਉਹ ਬਾਈ ਫਿਰ ਇੰਨਾ ਵੀ ਨਹੀਂ ਹੁੰਦਾ ਚਾਚਾ, ਕਿਸੇ ਦੀ ਤਾਂ ਕਦਰ ਕਰ।
ਘੰਟਾ ਹੋ ਗਿਆ ਮੈਨੂੰ ਤੇਰੇ ਸੌਦੇ ਤੇ ਖੜੇ ਨੂੰ, ਮੈਂ ਦੱਸ।
50,000 ਤੋਂ ਚੱਲੇ ਆ।
ਓਏ ਐ ਤਾਂ ਚੱਲਣ ਨੂੰ ਸਾਰੇ ਐਂ ਮੁੱਲ ਲਾਉਂਦੇ ਨੇ।
ਸਾਰੇ ਆਏ।
ਆਹ ਫਿਰ ਮੈਨੂੰ
ਪ੍ਰਧਾਨ ਜੀ, ਤੁਸੀਂ ਕਰ ਦੋ।
ਮੈਂ ਫਿਰ ਕਿੱਲੇ ਨਹੀਂ ਕਰਦੀ ਲੱਗ ਉਹਨਾਂ ਖੜੀ।
ਮੇਥੋਂ ਚੋਰੀਆਂ 29 ਦੀ ਲੈ ਗਿਆ ਤੜਕੇ ਵਾਲੀ ਬਈਏ ਵਾਲੀ 29 ਦੀ ਮੇਥੋਂ ਚੋਰੀਆਂ, ਨਾਲੇ ਮੇਰੀ ਦਲਾਲੀ ਮੈਂ ਇਹ ਕੀ ਕਰਿਆ ਓਏ, ਡਾਕਟਰ ਨੂੰ ਫੜਾਵਾਂ।
ਬਾਈ। ਆਲਾ ਇੱਧਰ ਚੱਕੀ।
ਬਾਈ ਦਾ ਮਹਾ ਤੇਰੀ ਬੇਇੱਜ਼ਤੀ ਨਹੀਂ ਮੈਂ।
ਮੁੱਲ ਚ ਆ ਵੀ ਮੁੱਲ ਚ
ਮੰਨ ਜਾ ਕਹਿਣਾ ਤੂੰ।
ਇੱਕ ਲੈਣਾ ਤੇ ਉਹੀ ਚੱਕ ਚੱਕ।
ਆ ਲੈ, ਆ ਹੁਣ ਦੇਖ ਲੈ ਕਿੱਡੀ ਕੁ ਲੈ ਕੇ ਆਇਆ ਜੀ। ਆ ਲੈ ਵਿੱਚ ਹੋਰ ਖੜੀ ਆ ਇੱਕ ਉਹ ਛੋਟਾ ਜਿਹਾ ਖੜਾ
ਇਹੋ ਜਿਹਾ ਕੰਮ ਮੇਰੇ ਨਾਲ ਕਰਦੇ ਨੇ ਲੋਕ।
ਵਿੱਚ ਨਿੱਕੇ ਉਹਨਾਂ ਦੀ।
ਆ ਲੈ ਹੁਣ ਦੱਸ, ਆ ਵੀ ਮੁੱਲ ਚ ਪਾਈ ਹੁਣ ਦੱਸੋ ਬਾਈ ਯਾਰ, ਕੀ ਇਹਦੇ ਚ ਧੱਕਾ ਕੀਤਾ ਆਪਾਂ?
ਫੜ ਲੈ, ਹੁਣ ਫਸਾ ਹੀ ਰਹਿ ਗਿਆ।
ਕੋਈ ਧੱਕਾ ਨਹੀਂ ਕਰਿਆ ਵੀ।
ਇੱਕ ਹੋਰ ਖੜਾ ਲੈ ਲਾ।
ਧੱਕਾ ਯਾਰ ਤੇਰੇ ਨਾਲ ਵੀ ਨਹੀਂ, ਬਾਬਾ ਵੀ ਨਹੀਂ, ਦੋਨੇ ਦੋਨੇ ਟਿਕਾਣੇ
ਬਰਾਬਰ ਦਾ ਮਾਲ।
ਹੁਣ ਤਾਂ ਨੇੜੇ
ਓਕੇ ਰਿਪੋਰਟ ਤੇ ਮਾਲ ਵਿਕੀ ਜਾਂਦਾ ਚਾਚਾ ਤੇਰਾ। ਬੱਟ ਲੈ, ਮੌਕਾ ਹੀ ਆ।
ਮੈਨੂੰ ਹੋ ਗਿਆ ਖੜੇ ਨੂੰ ਤੇਰੇ ਮਾਲ ਤੇ।
ਫੜਾ ਫੜਾ ਪੈਸੇ ਫੜਾ ਇਹਨੂੰ।
ਪੈਸੇ ਦਾ ਕਰਾਵਾਂਗੇ ਯਾਰ।
ਮੈਨੂੰ ਮਾਰ ਦਿੰਦੇ ਬਾਬੇ ਨੂੰ ਗਲ ਘੋਟ ਕੇ, ਤੂੰ ਖੜ ਜਾ ਭੱਜ ਆਉਂਦੀ ਓਏ ਖੜ ਜਾ ਬਾਬੇ, ਹੁਣ ਤੂੰ ਇੱਕ ਕੰਮ ਕਰ, ਮਾੜੀ ਜੀ ਸੁਣ ਲੈ ਮੇਰੀ, ਮਾੜੀ ਜੀ ਸੁਣ ਲੈ।
ਨਾ ਬਾਈ, ਹੁਣ ਨਾ ਪਰ ਲਾ
ਓਏ ਕਿਉਂ ਡਰਦਾ? ਤੈਨੂੰ ਚੱਕ ਕੇ ਤਾਂ ਨਹੀਂ ਲਿਆਂਦੇ, ਬਾੜੀਆਂ ਛੱਡ ਦੇ ਸਾਰੀਆਂ।
ਹਾਂ।
ਕੋਈ ਮੇਰੇ ਕਨੀ ਵੀ ਦੇਖ।
ਲੈ ਹੁਣ ਹਾਂ ਹਾਂ ਕਰਦੀ, ਹੁਣ ਸੌਦਾ ਜਮਾਂ ਸਿਖਰਾਂ ਤੇ ਆ, ਨਹੀਂ ਜਾਣਗੇ ਅਗਲੇ।
ਓਏ ਗੱਲ ਸੁਣ।
ਆਪਾਂ ਨਹੀਂ ਲੈਂਦੇ।
ਓਏ ਬੋਲੀ ਨਹੀਂ ਪਾਉਂਦੀਆਂ ਹੁੰਦੀਆਂ ਕੁੜੀਆਂ, ਕਹਿੰਦੀ ਵੇ ਨੇਕ ਮੇਰੇ ਕਨੀ ਵੀ ਦੇਖ।
ਇੱਥੇ।
ਇਹ ਨਾ ਵੇਚਦੀਆਂ ਦੋ ਘੱਟ ਲੱਖ ਦੀਆਂ।
ਉਹ ਨਾ ਯਾਰ।
ਚੁੱਪ ਚੁੱਪ, ਨਾ ਨਾ ਨਾ,
ਹੋ ਗਿਆ, ਲਾਓ ਰੰਗ।
ਚਲੋ
ਲਾਓ ਰੰਗ, ਲਾਓ ਲਾਓ ਰੰਗ ਲਾਓ।
ਹੋ ਗਈਆਂ ਬਈ, ਹੋ ਗਈਆਂ। ਓਏ ਬਾਬਾ ਹੁਣ ਮੰਨਿਆ ਮਸਾਂ।
ਬਾਬਾ ਸ਼ਾਬਾਸ਼, ਪੈਸੇ ਕਿੰਨੇ ਪਿੱਛੇ ਪਾ ਦੋ ਸਹੀ ਯਾਰ।
ਉਹ ਗਣਾ ਕੇ ਜਾਵਾਂ।
2
ਹਾਂ ਬਾਈ ਨੂੰ ਮੈਂ ਕਹੀ ਜਾਂਦਾ, ਮੈਂ ਤਰਨਾ ਵੱਜੂ ਆਤੇ ਜਾ ਐ ਜੇ 2000 ਘੱਟ ਕੀਤਾ
ਖਾੜਾ ਖੁੱਲਾ ਕਰਦੇ ਹੀ ਨਹੀਂ।
ਖਾੜਾ ਖੁੱਲਾ ਕਰੋ ਬਾਈ।
ਹੁਣ ਤਾਂ ਖਾੜਾ ਖੜੋ, ਝਾਂਜਰ ਵਾਲੀਆਂ ਥੱਲੇ ਲਾਓ ਹੁਣ।
ਆ ਲੈ।
ਕਰ ਲਾ ਬੰਦਾ, ਜਦੋਂ ਐਂਡ ਤੇ ਆ ਗਿਆ ਉਦੋਂ ਕਰ ਦੇ।